ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਬਿਆਸ ਦਰਿਆ ਦੇ ਵੱਲੋਂ ਜੋ ਕਿ ਆਲੀ ਕਲਾਂ ਦੇ ਧੁੱਸੀ ਬੰਨ੍ਹ ਨੂੰ ਢਾਹ ਲਗਾਈ ਜਾ ਰਹੀ ਸੀ, ਸਵੇਰੇ ਵੀਡੀਓ ਵੀ ਪਾਈ ਗਈ ਸੀ ਆਲੀ ਕਲਾਂ ਦੇ ਸੰਗਤਾਂ ਵੱਲੋਂ। ਉੱਥੇ ਹੀ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਮੌਕੇ ਤੇ ਆਪਣੀਆਂ ਸੰਗਤਾਂ ਤੇ ਜਥੇਦਾਰਾਂ ਨੂੰ ਭੇਜ ਕੇ ਇਹ ਸੇਵਾਵਾਂ ਜਿਹੜੀਆਂ ਜਾਰੀ ਰੱਖੀਆਂ ਤੇ ਉਸ ਢਾਹ ਨੂੰ ਸੰਗਤਾਂ ਵੱਲੋਂ ਮਹਾਂਪੁਰਸ਼ਾਂ ਦੀ ਮਿਹਰ ਸਦਕੇ ਜਿਹੜਾ ਰੋਕ ਲਿਆ ਗਿਆ। ਤੁਸੀਂ ਦੇਖ ਸਕਦੇ ਜੇ ਸੰਗਤਾਂ ਜਿਹੜੀਆਂ ਪੂਰੇ ਜੋਸ਼ ਸ਼ੋਸ਼ ਨਾਲ ਲੱਗੀਆਂ ਹੋਈਆਂ, ਸਿਮਰਨ ਕਰਦੀਆਂ ਹੋਈਆਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ, ਜਾਪ ਕਰਦੀਆਂ ਸੰਗਤਾਂ ਜਿਹੜੀਆਂ ਇਸ ਢਾਹ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇੱਥੇ ਅੱਜ ਮੰਡ, ਬਾਊਪੁਰ, ਸਾਂਗਰਾ ਵਗੈਰਾ ਇਹ ਪਿੰਡ ਜਿੰਨੇ ਟਾਪੂ 'ਚ ਡੁੱਬੇ ਹੋਏ ਆ, ਆਪਾਂ ਉੱਥੇ ਖੜੇ ਆ ਧੁੱਸੀ ਬੰਨ੍ਹ ਤੇ। ਇੱਥੇ ਨਿਰੰਤਰ ਮਹਾਂਪੁਰਖਾਂ ਵੱਲੋਂ ਲੰਗਰ ਲਾਇਆ ਗਿਆ। ਗਿਆਰਾਂ ਤਰੀਕ ਤੋਂ ਇਹ ਲੰਗਰ ਚੱਲਣ ਡਿਆ, ਗੁਰੂ ਨਾਨਕ ਪਾਤਸ਼ਾਹ ਦਾ ਲੰਗਰ ਚੱਲਦਾ ਰਹਿਣਾ। ਇੱਥੇ ਬਾਬਾ ਸੁੱਖਾ ਸਿੰਘ ਸਾਹਿਬ ਜੀ ਦਾ ਹੁਕਮ ਸੀਗਾ ਵੀ ਅੱਜ ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਾਓ ਤੇ ਲੰਗਰ ਲਾਓ। ਅੱਜ ਸੁਖਮਨੀ ਸਾਹਿਬ ਦੇ ਪਾਠ ਵੀ ਹੋਏ ਆ ਮਹਾਂਪੁਰਖਾਂ ਦੇ ਹੁਕਮ ਤੇ, ਤੇ ਲੰਗਰ ਵੀ ਲੱਗੇ ਆ। ਬਾਕੀ ਜਿਹੜੇ ਰਹਿ ਗਈ ਗੱਲ ਧੁੱਸੀ ਬੰਨ੍ਹ ਦੀ, ਆਪਾਂ ਗੱਲ ਕੀਤੀ ਆ, ਬੰਨ੍ਹ ਇਹਨੂੰ ਨਹਿਰੀ ਰੂਪ ਦੇਣਾ ਚਾਹੀਦਾ। ਦਰਿਆ ਨੂੰ ਨਹਿਰੀ ਰੂਪ ਦੇ ਕੇ ਇਹਦੀ ਅੰਦਰੋਂ ਖਲਾਈ ਹੋਣ ਵਾਲੀ ਆ। ਬਹੁਤ ਜ਼ਿਆਦਾ ਮਿੱਟੀ ਨਾਲ ਅਟਿਆ ਪਿਆ। ਪੰਦਰਾਂ ਤੋਂ ਤੀਹ ਫੁੱਟ ਤੱਕ ਦੇ ਜਿਹੜੇ ਨੜੇ ਆ, ਜਿਨ੍ਹਾਂ ਦੇ ਵਿੱਚ ਰੇਤਾ ਜਿਹੜੀ ਆ ਫਸੀ ਪਈ ਆ, ਪਾਣੀ ਪੁਣ ਪੁਣ ਕੇ ਪਾਉਣੀ ਆ ਕੋਈ ਜਾਂਦਾ, ਉਹ ਸਾਰਾ ਦਰਿਆ ਖਾਲ ਕੇ, ਜਿਵੇਂ ਭਾਜੀ ਹੋਣਾ ਦੱਸਿਆ, ਸੰਧੂ ਸਾਹਿਬ ਹੋਣਾ ਨੇ, ਇਹਦੀ ਨਹਿਰੀ ਰੂਪ ਬਣਾ ਕੇ ਗੋਇੰਦਵਾਲ ਸਾਹਿਬ ਤੋਂ ਲੈ ਕੇ ਹੇਠ ਤੱਕ ਖੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਗੱਲ ਆ ਕਿ ਸਾਰੇ ਜਣੇ ਆਪਣੇ ਆਪਣੇ ਸੁਝਾਅ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਬਿਆਸ ਦਰਿਆ ਦੇ ਵੱਲੋਂ ਜੋ ਕਿ ਆਲੀ ਕਲਾਂ ਦੇ ਧੁੱਸੀ ਬੰਨ੍ਹ ਨੂੰ ਢਾਹ ਲਗਾਈ ਜਾ ਰਹੀ ਸੀ, ਸਵੇਰੇ ਵੀਡੀਓ ਵੀ ਪਾਈ ਗਈ ਸੀ ਆਲੀ ਕਲਾਂ ਦੇ ਸੰਗਤਾਂ ਵੱਲੋਂ। ਉੱਥੇ ਹੀ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ ਮੌਕੇ ਤੇ ਆਪਣੀਆਂ ਸੰਗਤਾਂ ਤੇ ਜਥੇਦਾਰਾਂ ਨੂੰ ਭੇਜ ਕੇ ਇਹ ਸੇਵਾਵਾਂ ਜਿਹੜੀਆਂ ਜਾਰੀ ਰੱਖੀਆਂ ਤੇ ਉਸ ਢਾਹ ਨੂੰ ਸੰਗਤਾਂ ਵੱਲੋਂ ਮਹਾਂਪੁਰਸ਼ਾਂ ਦੀ ਮਿਹਰ ਸਦਕੇ ਜਿਹੜਾ ਰੋਕ ਲਿਆ ਗਿਆ। ਤੁਸੀਂ ਦੇਖ ਸਕਦੇ ਜੇ ਸੰਗਤਾਂ ਜਿਹੜੀਆਂ ਪੂਰੇ ਜੋਸ਼ ਸ਼ੋਸ਼ ਨਾਲ ਲੱਗੀਆਂ ਹੋਈਆਂ, ਸਿਮਰਨ ਕਰਦੀਆਂ ਹੋਈਆਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ, ਜਾਪ ਕਰਦੀਆਂ ਸੰਗਤਾਂ ਜਿਹੜੀਆਂ ਇਸ ਢਾਹ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।